ਮੈਂ ਜੀ ਰਾਜ ਮਸੀਹ ਮੈਂਬਰ ਪੰਚਾਇਤ ਹਾਂ। ਸਾਡੇ ਪਿੰਡ ਦੇ ਹਸਪਤਾਲ ਖੁੱਲ੍ਹਿਆ, ਇਹਦੇ 'ਤੇ ਬਹੁਤ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ ਅਤੇ ਦਵਾਈਆਂ ਮੁਫਤ ਮਿਲਦੀਆਂ ਨੇ, ਟੈਸਟ ਮੁਫਤ ਹੁੰਦੇ ਆ।
ਡਾਕਟਰ ਸੁਖਬੀਰ ਕਮਲ, ਮੈਡੀਕਲ ਅਫਸਰ, ਆਮ ਆਦਮੀ ਕਲੀਨਿਕ ਡੇਅਰੀਵਾਲ ਕਿਰਨ। ਸਾਡੀ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਾਡੀ ਓਪੀਡੀ ਦੀ ਟਾਈਮਿੰਗ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਕਲੀਨਿਕ ਖੁੱਲ੍ਹਦਾ ਰੋਜ਼ ਹੀ। ਜਿਹੜੇ ਵੀ ਪੇਸ਼ੈਂਟ ਸਾਡੇ ਕੋਲ ਪਹਿਲਾਂ ਇੱਥੇ ਆਉਂਦਾ, ਪਹਿਲਾਂ ਕਲੀਨਿਕਲ ਅਸਿਸਟੈਂਟ ਉਹਦੀ ਐਂਟਰੀ ਰਜਿਸਟ੍ਰੇਸ਼ਨ ਕਰਦੀ ਆ।
ਹਾਂ, ਜੇਕਰ ਮੁਹੱਲਾ ਕਲੀਨਿਕ ਦੇ ਸਟਾਫ ਦੀ ਗੱਲ ਕੀਤੀ ਜਾਏ ਤੇ ਬਹੁਤ ਵਧੀਆ ਸਟਾਫ ਆ। ਜਿੰਨੀ ਇਹਨਾਂ ਦੀ ਸਿਫਤ ਕੀਤੀ ਜਾਏ ਓਨੀ ਥੋੜ੍ਹੀ ਹੈ ਜੀ। ਅੱਧੇ ਤੋਂ ਜ਼ਿਆਦਾ ਮਰੀਜ਼ ਨੂੰ ਤੇ ਆਪਣੀ ਡੀਲਿੰਗ ਨਾਲ ਹੀ ਜਿਹੜਾ ਉਹ ਠੀਕ ਕਰ ਦਿੰਦੇ ਨੇ। ਡਾਕਟਰ ਸਾਹਿਬ ਬਹੁਤ ਵਧੀਆ ਨੇ, ਨਾਲ ਦਾ ਸਟਾਫ ਵੀ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਮੇਂ-ਸਮੇਂ ਦੀਆਂ ਪਾਰਟੀਆਂ ਵੱਲੋਂ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਮਨ ਲੁਭਾਏ ਵਾਅਦੇ ਕੀਤੇ ਜਾਂਦੇ ਹਨ ਤਾਂ ਜੋ ਸੱਤਾ ਤੇ ਕਾਬਜ਼ ਹੋਇਆ ਜਾ ਸਕੇ, ਜਦਕਿ ਸੱਤਾ ਮਿਲਣ ਤੋਂ ਬਾਅਦ ਜ਼ਿਆਦਾਤਰ ਸਿਆਸੀ ਲੋਕ ਚੋਣਾਂ ਤੋਂ ਪਹਿਲਾਂ ਕੀਤੇ ਵਾਅਦਿਆਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਨ। ਪੰਜਾਬ 'ਚ ਪਹਿਲੀ ਵਾਰ ਸੱਤਾ ਤੇ ਕਾਬਜ਼ ਹੋਈ ਆਮ ਆਦਮੀ ਪਾਰਟੀ ਵੱਲੋਂ ਵੀ ਚੋਣਾਂ ਤੋਂ ਪਹਿਲਾਂ ਪੰਜਾਬ ਵਾਸੀਆਂ ਨਾਲ ਕਾਫੀ ਵਾਅਦੇ ਕੀਤੇ ਗਏ, ਜਦਕਿ ਸਰਕਾਰ ਦੇ ਬਣਨ ਉਪਰੰਤ ਸਰਕਾਰ ਵੱਲੋਂ ਸੰਜੀਦਗੀ ਵਰਤਦਿਆਂ ਹੋਇਆਂ ਕੀਤੇ ਗਏ ਵਾਅਦਿਆਂ ਨੂੰ ਹਕੀਕਤ 'ਚ ਬਦਲ ਦਿੱਤਾ ਅਤੇ ਸੂਬੇ ਦੇ ਹਿੱਤ ਅਤੇ ਲੋਕਾਂ ਦੀ ਭਲਾਈ ਲਈ ਕੀਤੇ ਗਏ ਵਾਅਦਿਆਂ ਨੂੰ ਅਮਲੀ ਜਾਮਾ ਪਹਿਨਾ ਦਿੱਤਾ ਗਿਆ, ਜਿਨ੍ਹਾਂ ਵਿੱਚ ਇੱਕ ਮੁੱਖ ਵਾਅਦਾ ਮੁਹੱਲਾ ਕਲੀਨਿਕ ਯਾਨੀ ਕਿ ਆਮ ਆਦਮੀ ਕਲੀਨਿਕ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਿੱਲੀ ਦੀ ਤਰਜ਼ ਤੇ ਸੂਬੇ 'ਚ ਵੀ ਪੇਂਡੂ ਖੇਤਰਾਂ ਤੋਂ ਇਲਾਵਾ ਕੁਝ ਸ਼ਹਿਰਾਂ ਵਿੱਚ ਆਮ ਆਦਮੀ ਕਲੀਨਿਕ ਸਥਾਪਿਤ ਕੀਤੇ ਗਏ ਹਨ। ਜਾਣਕਾਰੀ ਅਨੁਸਾਰ ਇਸ ਵੇਲੇ ਅੱਠ ਸੌ ਇਕਿਆਸੀ ਦੇ ਕਰੀਬ ਮੁਹੱਲਾ ਕਲੀਨਿਕ ਪੰਜਾਬ ਭਰ ਦੇ ਵੱਖ-ਵੱਖ ਪੇਂਡੂ ਖੇਤਰਾਂ 'ਚ ਚੱਲ ਰਹੇ ਹਨ, ਜਿਨ੍ਹਾਂ 'ਚ ਤਿੰਨ ਕਰੋੜ ਤੋਂ ਵੱਧ ਮਰੀਜ਼ਾਂ ਵੱਲੋਂ ਆਪਣਾ ਇਲਾਜ ਕਰਵਾਇਆ ਜਾ ਚੁੱਕਾ ਹੈ। ਇਸ ਇਲਾਜ ਦੌਰਾਨ ਮਰੀਜ਼ਾਂ ਦੀ ਜੇਬ 'ਚੋਂ ਕਰੀਬ ਪੰਦਰਾਂ ਸੌ ਕਰੋੜ ਰੁਪਇਆ ਬਚਿਆ ਹੈ। ਇਸ ਵੇਲੇ ਤਿੰਨ ਸੌ ਸੋਲਾਂ ਦੇ ਕਰੀਬ ਆਮ ਆਦਮੀ ਕਲੀਨਿਕ ਅਰਬਨ ਖੇਤਰਾਂ ਵਿੱਚ ਅਤੇ ਪੰਜ ਸੌ ਪੈਂਹਠ ਦੇ ਕਰੀਬ ਆਮ ਆਦਮੀ ਕਲੀਨਿਕ ਰੂਰਲ ਖੇਤਰਾਂ ਵਿੱਚ ਚੱਲ ਰਹੇ ਹਨ। ਇਸ ਲੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਪੰਜਾਬ ਸਰਕਾਰ ਵੱਲੋਂ ਦੋ ਸੌ ਅੱਠ ਦੇ ਕਰੀਬ ਹੋਰ ਮੁਹੱਲਾ ਕਲੀਨਿਕਾਂ ਦੀ ਸਥਾਪਤੀ ਲਈ ਪਹਿਲਕਦਮੀ ਜਾਰੀ ਹੈ। ਇਹਨਾਂ ਮੁਹੱਲਾ ਕਲੀਨਿਕ 'ਚ ਇਲਾਜ ਕਰਵਾਉਣ ਵਾਲੇ ਕਰੀਬ ਬਹੱਤਰ ਲੱਖ ਮਰੀਜ਼ਾਂ ਦੀਆਂ ਬਿਮਾਰੀਆਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਟੈਸਟਾਂ ਤੇ ਇੱਕ ਸੌ ਸੱਤ ਕਰੋੜ ਦੇ ਕਰੀਬ ਖਰਚਾ ਕੀਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਇਹਨਾਂ ਕਲੀਨਿਕਾਂ ਵਿੱਚ ਇੱਕ ਮੈਡੀਕਲ ਅਫਸਰ ਤੋਂ ਇਲਾਵਾ ਫਾਰਮਾਸਿਸਟ, ਕਲੀਨਿਕਲ ਅਸਿਸਟੈਂਟ ਅਤੇ ਹੈਲਪਰ ਦੀ ਨਿਯੁਕਤੀ ਕੀਤੀ ਗਈ ਹੈ, ਜੋ ਮੁਹੱਲਾ ਕਲੀਨਿਕ ਵਿੱਚ ਆਉਣ ਵਾਲੇ ਮਰੀਜ਼ਾਂ ਨੂੰ ਸਿਹਤ ਸੇਵਾਵਾਂ ਦੇ ਰਹੇ ਹਨ। ਇਹਨਾਂ ਮੁਹੱਲਾ ਕਲੀਨਿਕ ਦੀ ਹਕੀਕਤ ਜਾਣਨ ਲਈ ਜੀ ਪੰਜਾਬ ਮੀਡੀਆ ਦੀ ਟੀਮ ਨੇ ਮੌਕੇ ਦਾ ਜਾਇਜ਼ਾ ਲਿਆ। ਪੇਸ਼ ਹੈ ਇੱਕ ਖਾਸ ਰਿਪੋਰਟ।
ਹਾਂਜੀ।
ਸਾਨੂੰ ਜੀ ਬਾਰਸ਼ ਕਰਕੇ ਮੈਂ ਥਕਾਵਟ ਮਹਿਸੂਸ ਖਾਦ ਪਾ ਕੇ ਹੁੰਦੀ ਅਤੇ ਪਹਿਲੀ ਦਫਾ ਆਏ ਹਾਂ, ਕੋਈ ਕੋਈ ਪੈਸਾ ਨਹੀਂ ਲੱਗਾ, ਕੋਈ ਬਾਤ ਕੋਈ ਗੱਲ ਨਹੀਂ ਬਾਤ ਨਹੀਂ, ਬਹੁਤ ਵਧੀਆ ਕੰਮ ਚੱਲਦਾ। ਪਿੰਡ ਸਾਡਾ ਨੜਾਂਵਾਲ। ਡੇਅਰੀ ਵਾਲੇ ਤੇ ਚਾਰ ਕੁ ਕਿਲੋ ਹੋਣਾ ਮੀਟਰ ਹੋਣਾ, ਚਾਰ ਕਿਲੋਮੀਟਰ ਹੋਣਾ। ਬਹੁਤ ਹੀ ਵਧੀਆ ਜੀ।
ਮੈਂ ਜੀ ਰਾਜ ਮਸੀਹ ਮੈਂਬਰ ਪੰਚਾਇਤ ਹਾਂ। ਸਾਡੇ ਪਿੰਡ ਦੇ ਹਸਪਤਾਲ ਖੁੱਲ੍ਹਿਆ, ਇਹਦੇ 'ਚ ਬਹੁਤ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ ਤੇ ਦਵਾਈਆਂ ਮੁਫਤ ਮਿਲਦੀਆਂ ਨੇ, ਟੈਸਟ ਮੁਫਤ ਹੁੰਦੇ ਆ ਤੇ ਲਾਗੇ ਲਾਗੇ ਦੇ ਪਿੰਡਾਂ ਦੇ ਲੋਕ ਵੀ ਆਉਂਦੇ ਆ ਤੇ ਬਹੁਤ ਜ਼ਿਆਦਾ ਫਾਇਦਾ ਲੈਣ ਦੇ ਨੇ ਤੇ ਬਹੁਤ ਬਹੁਤ ਆਮ ਪਾਰਟੀ ਦਾ ਧੰਨਵਾਦ।
ਮੇਰਾ ਨਾਮ ਇੰਦਰਪਾਲ ਹੈ। ਇੱਥੋਂ ਦਵਾਈਆਂ ਫ੍ਰੀ ਮਿਲਦੀਆਂ ਜੀ, ਟੈਸਟ ਵੀ ਫ੍ਰੀ ਹੁੰਦੇ, ਸਭ ਕੁਝ ਇੱਥੇ ਫ੍ਰੀ ਹੁੰਦਾ, ਵਧੀਆ ਦਵਾਈ ਮਿਲਦੀ ਹੈ, ਵਧੀਆ ਮਿਲਦਾ ਸਾਨੂੰ ਜੀ, ਸਭ ਕੁਝ ਵਧੀਆ ਇੱਥੇ, ਦਵਾਈ ਦਵੂਈ ਸਭ ਕੁਝ ਵਧੀਆ ਮਿਲਦਾ ਜੀ।
ਮੈਂ ਜਤਿੰਦਰ ਸਿੰਘ, ਪਿੰਡ ਡੇਹਰੀਵਾਲ ਕਿਰਨ, ਬਲਾਕ ਪ੍ਰਧਾਨ aamaadmiparty। ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਹਲਕਾ ਡੇਰਾ ਬਾਬਾ ਨਾਨਕ ਦੇ ਐਮ ਐਲ ਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਇੱਕ ਬਹੁਤ ਵੱਡੀ ਦੇਣ ਦਿੱਤੀ ਹੈ ਮੁਹੱਲਾ ਕਲੀਨਿਕ ਦੀ, ਜਿੱਥੇ ਲੋਕਾਂ ਨੂੰ ਮਤਲਬ ਫ੍ਰੀ ਦਵਾਈਆਂ ਮਿਲ ਰਹੀਆਂ ਨੇ, ਫ੍ਰੀ ਟੈਸਟ ਹੋ ਰਹੇ ਨੇ ਤੇ ਲਾਗੇ ਚਾਗੇ ਦੇ ਲਗਭਗ ਦੋ ਦਰਜਨ ਦੇ ਕਰੀਬ ਜਿਹੜੇ ਪਿੰਡ ਆ ਉਹ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ। ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਇਹ ਤੋਂ ਵੱਡਾ ਉਪਰਾਲਾ ਕੀ ਹੈ ਜੀ? ਇੱਕ ਦਿਹਾੜੀਦਾਰ ਬੰਦਾ ਵਿਚਾਰਾ ਚਾਰ ਸੌ ਦੀ ਦਿਹਾੜੀ ਲਾ ਕੇ ਆਉਂਦਾ ਤੇ ਆਣ ਕੇ ਉਹ ਜੇ ਕਿਸੇ ਜੀ ਨੂੰ ਦਵਾਈ ਦਵਾਉਣੀ ਪਏ ਤੇ ਸੌ ਦੋ ਸੌ ਰੁਪਈਆ ਮਾਮੂਲੀ ਗੱਲ ਹੈ ਜੀ। ਤੇ ਇੱਥੇ ਫ੍ਰੀ ਟੈਸਟ ਆ, ਫ੍ਰੀ ਦਵਾਈਆਂ ਨੇ ਜੀ, ਤੇ ਬਹੁਤ ਵੱਡਾ ਉਪਰਾਲਾ ਵਾ ਜੀ। ਹਾਂਜੀ, ਇਹਨਾਂ ਨੇ ਹੁਣ ਅ, ਕੁਝ ਟੈਸਟ ਜਿਹੜੇ ਵਧਾ ਦਿੱਤੇ ਗਏ ਨੇ, ਮਤਲਬ ਪ੍ਰੈਗਨੈਂਟ ਲੇਡੀਆਂ ਵਾਸਤੇ ਜਿਹੜੇ ਉਹ ਟੈਸਟ ਆ ਕੁਝ ਵਧਾਏ ਨੇ ਤੇ ਜਿਹੜੀ ਇੱਕ ਸਕੈਨ ਆ ਪ੍ਰੈਗਨੈਂਟ ਲੇਡੀ ਨੂੰ ਜੇ ਕਿਸੇ ਨੂੰ ਸਕੈਨਿੰਗ ਦੀ ਲੋੜ ਪੈਂਦੀ ਆ, ਉਹ ਇੱਥੋਂ ਜਿਹੜੀ ਲਿਖ ਕੇ ਦੇਣਗੇ ਉਹ ਬਿਲਕੁਲ ਫ੍ਰੀ ਆਫ ਕਾਸਟ ਹੋਏਗੀ ਜੀ। ਤੇ ਇਹ ਬਹੁਤ ਵੱਡਾ ਉਪਰਾਲਾ ਜੀ। ਅੱਠ ਨੌ ਸੌ ਦੀ ਸਕੈਨ ਆ, ਇੱਕ ਫ੍ਰੀ ਹੋ ਜਾਣੀ, ਬੜੀ ਵੱਡੀ ਗੱਲ ਹੈ। ਹਾਂ, ਜੇਕਰ ਮੁਹੱਲਾ ਕਲੀਨਿਕ ਦੇ ਸਟਾਫ ਦੀ ਗੱਲ ਕੀਤੀ ਜਾਏ ਤੇ ਬਹੁਤ ਵਧੀਆ ਸਟਾਫ ਆ। ਜਿੰਨੀ ਇਹਨਾਂ ਦੀ ਸਿਫਤ ਕੀਤੀ ਜਾਏ ਓਨੀ ਥੋੜ੍ਹੀ ਹੈ ਜੀ। ਅੱਧੇ ਤੋਂ ਜ਼ਿਆਦਾ ਮਰੀਜ਼ ਨੂੰ ਤੇ ਆਪਣੀ ਡੀਲਿੰਗ ਨਾਲ ਹੀ ਜਿਹੜਾ ਉਹ ਠੀਕ ਕਰ ਦਿੰਦੇ ਨੇ। ਡਾਕਟਰ ਸਾਹਿਬ ਬਹੁਤ ਵਧੀਆ ਨੇ, ਨਾਲ ਦਾ ਸਟਾਫ ਵੀ ਬਹੁਤ ਬੀਬਾ ਤੇ ਬਹੁਤ ਵਧੀਆ ਡੀਲਿੰਗ ਹੈ ਇਹਨਾਂ ਦੀ। ਬਿਲਕੁਲ ਜੀ, ਸਮੇਂ ਸਿਰ ਆਉਂਦੇ ਨੇ ਤੇ ਜਦੋਂ ਇਹਨਾਂ ਦੀ ਛੁੱਟੀ ਦਾ ਟਾਈਮ ਹੁੰਦਾ, ਛੁੱਟੀ ਤੋਂ ਬੇਸ਼ੱਕ ਅੱਧਾ ਪੌਣਾ ਘੰਟਾ, ਇੱਕ ਘੰਟਾ ਵੀ ਵੱਧ ਲੱਗ ਜੇ ਇਹਨਾਂ ਨੂੰ, ਸਾਰੇ ਮਰੀਜ਼ ਇਹਨਾਂ ਨੇ ਵੇਖ ਕੇ ਤੇ ਫਿਰ ਜਾਣਾ। ਇਹ ਨਹੀਂ ਕੋਈ ਕਾਹਲੀ ਨਹੀਂ ਕਿ ਟਾਈਮ ਹੋ ਗਿਆ ਛੁੱਟੀ ਦਾ ਤੇ ਬੰਦ ਕਰੀਏ ਤੇ ਚੱਲ ਜਾਈਏ, ਇਹੋ ਜਿਹੀ ਕੋਈ ਗੱਲਬਾਤ।
ਕੋਈ ਦਵਾਈ ਤੇ ਨਹੀਂ ਖਾਂਦੇ ਕੋਈ ਬੀਪੀ ਸ਼ੂਗਰ ਦੀ? ਅੱਛਾ, ਰੋਜ਼ ਖਾਂਦੇ ਹੋ? ਜਦੋਂ ਜ਼ਰੂਰਤ ਪਏ ਫਿਰ? ਠੀਕ ਠੀਕ।
ਹਾਂਜੀ, ਸ਼ਾਲੇ ਚੱਕ ਤੋਂ ਆਏ? ਠੀਕ ਹੈ। ਦਰਦਾਂ ਹੁੰਦੀਆਂ?
ਹਾਂਜੀ।
ਦਰਦਾਂ ਹੁੰਦੀਆਂ?
ਮਾੜੀ ਮੋਟੀ ਸਿਰ ਨੂੰ ਪੀੜ ਪਾੜ ਹੁੰਦੀ ਆ, ਸਿਰ ਨੂੰ ਪੀੜ ਪਾੜ, ਮਾੜਾ ਮੋਟਾ ਲੱਤਾਂ ਲੁੱਤਾਂ ਪੈਰਾਂ 'ਚ ਗਰਮੀ ਗੁਰਮੀ ਸੇਕ ਜਿਹਾ ਨਿਕਲਦਾ।
ਜੋੜਾਂ 'ਚ ਦਰਦ ਹੈ? ਅੱਛਾ, ਸਿਰ ਦਰਦ ਨਹੀਂ। ਠੀਕ। ਹਮ।
ਲਓ, ਨਰਿੰਦਰ ਕੌਰ ਜੀ ਨਾ, ਸ਼ੂਰ ਕਲਾਂ ਪਿੰਡ। ਹਾਂਜੀ, ਦੱਸੋ ਜੀ, ਕੀ ਦਿੱਕਤ ਹੈ?
ਦਰਦ ਬੜੀ ਕਾਫੀ ਹੁੰਦੀ ਆ ਜਗ੍ਹਾ ਤੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਸੁਖਬੀਰ ਕਮਲ, ਮੈਡੀਕਲ ਅਫਸਰ, aamadmiclinic Deriwal ਕਿਰਨ। ਸਾਡੀ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਾਡੀ ਓਪੀਡੀ ਦੀ ਟਾਈਮਿੰਗ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਕਲੀਨਿਕ ਖੁੱਲ੍ਹਦਾ ਰੋਜ਼ ਹੀ। ਜਿਹੜੇ ਵੀ ਪੇਸ਼ੈਂਟ ਸਾਡੇ ਤੋਂ ਪਹਿਲਾਂ ਇੱਥੇ ਆਉਂਦਾ ਹੈ, ਪਹਿਲਾਂ ਕਲੀਨਿਕਲ ਅਸਿਸਟੈਂਟ ਉਹਦੀ ਐਂਟਰੀ ਰਜਿਸਟ੍ਰੇਸ਼ਨ ਕਰਦੀ ਹੈ। ਰਜਿਸਟ੍ਰੇਸ਼ਨ ਤੋਂ ਬਾਅਦ ਹਰ ਪੇਸ਼ੈਂਟ ਦਾ ਇੱਥੇ ਬੀ ਪੀ ਅਤੇ weight measure ਹੋ ਕੇ ਫਿਰ ਮੇਰੇ ਕੋਲ ਅੰਦਰ ਪਰਚੀ ਆਉਂਦੀ ਹੈ। ਉੱਥੇ ਫਿਰ ਮੈਂ ਡਾਇਗਨੋਸ ਬਣਾ ਕੇ, ਮੈਡੀਸਨ ਲਿਖ ਕੇ ਅਤੇ ਫਾਰਮਾਸਿਸਟ ਕੋਲ ਦਵਾਈ ਲੈ ਕੇ ਅਤੇ ਪੇਸ਼ੈਂਟ ਜਾਂਦਾ ਹੈ। ਸਾਡੇ ਇੱਥੇ ਪੰਤਾਲੀ ਤੋਂ ਵੱਧ ਤਰ੍ਹਾਂ ਦੇ ਟੈਸਟ ਹੁੰਦੇ ਆ ਅਤੇ ਇੱਕ ਸੌ ਦਸ ਤੋਂ ਪਲੱਸ ਮੈਡੀਸਨ ਆਉਂਦੀ ਹੈ। ਹੁਣ ਸ- ਸਰਕਾਰ ਨੇ ਪ੍ਰੈਗਨੈਂਸੀ ਵਾਸਤੇ ਜਿਹੜੀ ਸਹੂਲਤਾਂ ਚਲਾਈਆਂ ਕਿ ਸਾਰੇ ਏ ਐਨ ਸੀ ਦੇ ਟੈਸਟ ਸਾਡੇ ਕੋਲ ਇੱਥੇ ਹੋ ਜਾਂਦੇ ਆ। ਵਾਇਰਲ ਮਾਰਕਰ ਜਿੱਦਾਂ ਐਚ I ਵੀ, ਕਾਲੇ ਪੀਲੀਏ ਦਾ ਟੈਸਟ, ਉਹ ਸਾਰੇ ਇੱਥੇ ਹੁੰਦੇ ਆ। ਅਤੇ ਜਿਸੇ ਕਿਸੇ ਵੀ ਪ੍ਰੈਗਨੈਂਟ ਪ੍ਰੈਗਨੈਂਟ ਫੀਮੇਲ ਨੂੰ ਅਲਟਰਾਸਾਊਂਡ ਵਗੈਰਾ ਦੀ ਲੋੜ ਆ, ਉਹ ਵੀ ਹੁਣ ਇੰਪੈਨਲ ਸੈਂਟਰ ਸਰਕਾਰ ਨੇ ਕਰਤੇ, ਉਹ ਵੀ ਆਪਾਂ ਇੱਥੋਂ ਲਿਖ ਕੇ ਉਹ ਫ੍ਰੀ ਆਫ ਕੋਸਟ ਜਾ ਸਕਦੇ ਆ। ਅਤੇ ਫੈਮਿਲੀ ਪਲੈਨਿੰਗ ਵਗੈਰਾ ਦੀ ਮੈਡੀਸਨ ਵੀ ਇੱਥੋਂ ਸਾਰੀ ਹੁਣ ਪ੍ਰੋਵਾਈਡ ਹੋ ਜਾਂਦੀ ਹੈ। ਸਟਾਫ ਇੱਥੇ ਅਸੀਂ ਚਾਰ ਜਣੇ ਹਾਂ, ਇੱਕ ਮੈਂ ਮੈਡੀਕਲ ਅਫਸਰ, ਇੱਕ ਕਲੀਨਿਕਲ ਅਸਿਸਟੈਂਟ, ਇੱਕ ਫਾਰਮਾਸਿਸਟ ਅਤੇ ਇੱਕ ਕਲਾਸ ਫੋਰ ਹੈਲਪਰ। ਇੱਥੇ ਘੱਟੋ ਘੱਟ ਸਾਡੇ ਕੋਲ ਵੀਹ ਪੱਚੀ ਪਿੰਡ ਤੱਕ ਆ ਰਹੇ ਆ ਕਾਫੀ। ਰੋਜ਼ ਦੀ ਸਾਡੀ ਓ ਪੀ ਡੀ ਸੈਵਨਟੀ ਤੋਂ ਏਟੀ ਹੋ ਰਹੀ ਆ। ਇਹਨੂੰ ਦੋ ਕੁ ਸਾਲ ਹੋ ਗਏ ਆ, ਦੋ ਕੁ ਸਾਲ ਹੋ ਗਏ ਕਾਫੀ, ਅਤੇ ਉਹਦਾ ਕਾਫੀ ਵਧੀਆ ਰਿਸਪੋਂਸ ਆ ਰਿਹਾ। ਮਰੀਜ਼ ਵੀ ਕਾਫੀ ਆ ਰਿਹਾ, ਮਰੀਜ਼ ਸਾਰੀ ਮੈਡੀਸਨ ਲੈ ਕੇ ਖੁਸ਼ ਹੋ ਕੇ ਜਾ ਰਹੇ ਆ ਇੱਥੋਂ ਸਾਰੇ। ਹਾਂਜੀ, ਜਿੱਦਾਂ ਸਾਡੇ ਕੋਲ ਕਈ ਵਾਰੀ ਟੀ ਬੀ ਵਗੈਰਾ ਦੇ ਪੇਸ਼ੈਂਟ ਆਉਂਦੇ ਆ, ਜਿੱਦਾਂ ਇੱਥੇ ਟੈਸਟ ਸਪੂਟਮ ਵਗੈਰਾ ਨਹੀਂ ਹੁੰਦਾ, ਉਹ ਅਸੀਂ ਫਿਰ ਇੱਥੋਂ ਰੈਫਰ ਕਰਕੇ ਅਤੇ ਸੀ ਐਸ ਸੀ ਕਲਾਨੌਰ ਰੈਫਰ ਕਰ ਦਿੰਦੇ ਹਾਂ। ਉੱਥੇ ਟੈਸਟ ਕਰਾ ਕੇ ਮੈਡੀਸਨ ਫਿਰ ਉੱਥੋਂ ਹੀ ਲੈਂਦੇ ਆ। ਨਹੀਂ ਨਹੀਂ, ਉਹ ਨਹੀਂ, ਰੈਫਰ ਕਰਕੇ ਕਲਾਨੌਰ ਦੀ ਸਲਿੱਪ ਬਣ ਕੇ ਬਸ ਉੱਥੇ ਫਿਰ ਟੈਸਟ ਹੋ ਜਾਂਦਾ ਸਪੂਟਮ। ਹਾਂਜੀ, ਉਹ ਸਰ ਬਹੁਤ ਵਧੀਆ, ਜਿੱਦਾਂ ਮਰੀਜ਼ਾਂ ਨੂੰ ਸਾਰੀ ਦਵਾਈ ਫ੍ਰੀ ਆਫ ਕੋਸਟ ਮਿਲ ਰਹੀ ਹੈ। ਕਿਤੇ ਹੋਰ ਜਿੱਦਾਂ ਸਰਕਾਰੀ, ਜਿੱਦਾਂ ਹੋਰ ਜਿੱਦਾਂ ਵ- ਵੱਡੀ ਵੱਡੀ ਲਾਈਨਾਂ 'ਚ ਖੜ੍ਹਨਾ ਪੈਂਦਾ ਪ੍ਰਾਈਵੇਟ ਜਾ ਕੇ, ਉਹ ਇੱਥੇ ਬਿਲਕੁਲ ਨਹੀਂ ਹੈਗਾ। ਵੱਧ ਤੋਂ ਵੱਧ ਜੇ ਮਰੀਜ਼ ਵੀ ਆਏ, ਉਹ ਪੰਜ ਮਿੰਟ 'ਚ ਮੈਡੀਸਨ ਲੈ ਕੇ ਅਤੇ ਫ੍ਰੀ ਹੋ ਕੇ ਇੱਥੋਂ ਜਾ ਸਕਦਾ। ਅਤੇ ਟੂਟਾ ਜਿਹੜੀ ਉਹ ਮਰੀਜ਼ਾਂ ਨੂੰ ਇੱਕ ਤੋਂ ਦੋ ਦਿਨ ਦੇ ਵਿੱਚ ਪ੍ਰੋਵਾਈਡ ਕਰਾ ਦਿੱਤੀ ਜਾਂਦੀ ਹੈ, ਉਹਦੇ ਬੇਸ 'ਤੇ ਫਿਰ ਦਵਾਈ ਦਿੱਤੀ ਜਾਂਦੀ ਹੈ। ਇੱਥੇ ਮਰੀਜ਼ਾਂ ਦੀ ਸਹੂਲਤਾਂ ਵਾਸਤੇ ਸਾਫ਼ ਪਾਣੀ, ਫਿਲਟਰ ਵਗੈਰਾ ਲੱਗਾ, ਏ ਸੀ ਵਗੈਰਾ ਸਭ ਪ੍ਰੋਵਾਈਡ ਕਰਾ ਦਿੱਤੇ ਸਰਕਾਰ ਵੱਲੋਂ, ਅਤੇ ਜਿਹਦੇ ਕਰਕੇ ਮਰੀਜ਼ਾਂ ਨੂੰ ਕੋਈ ਆਉਣ ਦੀ, ਜਿੱਦਾਂ ਗਰਮੀ ਹੁਣ ਕਾਫੀ ਪੈ ਰਹੀ ਹੈ, ਕੋਈ ਦਿੱਕਤ ਨਹੀਂ ਹੁੰਦੀ ਅਤੇ ਸਾਰੇ ਦਵਾਈ ਲੈ ਕੇ ਜਾ ਰਹੇ ਹੈ।
ਹਾਂ, ਮੈਂ ਡਾਕਟਰ ਜਸਵਿੰਦਰ ਸਿੰਘ, ਸਿਵਲ ਸਰਜਨ gurdaspur. ਮੈਂ ਅੱਜ ਇੱਥੇ ਆਮ ਆਦਮੀ ਕਲੀਨਿਕ ਦੇ ਸੰਬੰਧ ਵਿੱਚ ਗੱਲ ਕਰਨ ਲੱਗਿਆ ਤੁਹਾਡੇ ਨਾਲ। ਤੇ ਉਹਦੇ ਵਿੱਚ ਸਾਡੇ ਕੋਲੇ ਜਿਹੜੇ ਡਿਸਟ੍ਰਿਕਟ ਦੇ ਵਿੱਚ ਬਾਹਠ ਜਿਹੜੇ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਇਸ ਵਕਤ ਫੰਕਸ਼ਨਿੰਗ ਫੰਕਸ਼ਨਲ ਨੇ, ਤੇ ਦਸ ਸਾਡੇ ਨਵੇਂ ਬਣਨ ਜਾ ਰਹੇ ਜਲਦੀ, ਉਹਨਾਂ ਦੇ ਟੈਂਡਰ ਹੋ ਚੁੱਕੇ ਨੇ। ਤੇ ਉਸ ਤੋਂ ਬਾਅਦ ਦਸ ਕੁ ਹੋਰ ਉਹਦੀ ਪ੍ਰਪੋਜ਼ਲ ਭੇਜੀ ਹੋਈ ਆ, ਉਹ ਵੀ ਛੇਤੀ ਮਨਜ਼ੂਰ ਹੋ ਜਾਏਗੀ ਤੇ ਉਸ ਤੋਂ ਬਾਅਦ ਉਹ ਵੀ ਬਣ ਜਾਣਗੇ। ਤੇ ਜੇ ਆਪਾਂ ਪ- ਮਰੀਜ਼ਾਂ ਦੀ ਗੱਲ ਕਰੀਏ ਵੀ ਹੁਣ ਤੱਕ ਕਿੰਨੇ, ਹੁਣ ਤੱਕ ਅਸੀਂ ਤਕਰੀਬਨ ਸਾਢੇ ਤੇਈ ਲੱਖ ਦੇ ਨੇੜੇ ਤੇੜੇ ਮਰੀਜ਼ ਦੇਖ ਚੁੱਕੇ ਹਾਂ। ਤੇ ਅਸੀਂ ਇਹ ਸਾਡੇ ਜਿਹੜੇ ਆਮ ਆਦਮੀ ਕਲੀਨਿਕ ਦੇ ਅੰਡਰ ਜਿਹੜੇ ਪਿੰਡ ਨੇ, ਉਹ ਤਕਰੀਬਨ ਸਾਢੇ ਗਿਆਰਾਂ ਸੌ ਦੇ ਨੇੜੇ ਤੇੜੇ ਪਿੰਡ ਸਾਡੇ ਆਮ ਆਦਮੀ ਕਲੀਨਿਕਾਂ ਦੇ ਅੰਡਰ ਹੈਗੇ ਨੇ। ਤੇ ਸਾਢੇ ਤੇਈ ਲੱਖ ਦੇ ਤਕਰੀਬਨ ਅਹ, ਲੋਕਾਂ ਨੂੰ ਅਸੀਂ ਦਵਾਈਆਂ ਫ੍ਰੀ ਆਫ ਕਾਸਟ, ਬਿਨਾਂ ਕੋਈ ਪਰਚੀ ਫੀਸ ਤੋਂ ਆਮ ਆਦਮੀ ਕਲੀਨਿਕ ਦੇ ਜ਼ਰੀਏ ਅਸੀਂ ਉਹ ਦੇ ਚੁੱਕੇ ਹਾਂ। ਤੇ ਜਿਹੜੇ ਟੈਸਟਾਂ ਦੀ ਗੱਲ ਕਰੀਏ ਤਾਂ ਸਾਡੇ ਛਿਆਲੀ ਤਰ੍ਹਾਂ ਦੇ ਟੈਸਟ ਤੇ ਇੱਕ ਸੌ ਤਿੰਨ ਤਰ੍ਹਾਂ ਦੀਆਂ ਦਵਾਈਆਂ ਸਾਡੇ ਆਮ ਆਦਮੀ ਕਲੀਨਿਕ ਜਿੰਨੇ ਵੀ ਹੈਗੇ ਨੇ, ਉਹਨਾਂ ਦੇ ਫ੍ਰੀਲੀ ਅਵੇਲੇਬਲ ਨੇ। ਤੇ ਅਸੀਂ ਤਕਰੀਬਨ ਕਹਿ ਲਓ ਵੀ ਲਗਭਗ ਐਵਰੇਜ ਸਾਡੀ ਹਰੇਕ ਆਮ ਆਦਮੀ ਕਲੀਨਿਕ ਦੀ ਡਿਸਟ੍ਰਿਕਟ ਗੁਰਦਾਸਪੁਰ ਦੀ ਤਕਰੀਬਨ ਅੱਸੀ ਪਚਾਸੀ ਦੇ ਨੇੜੇ ਤੇੜੇ ਐਵਰੇਜ ਓਪੀਡੀ ਹੈਗੀ ਆ। ਤੇ ਤਕਰੀਬਨ ਇਹਦੇ ਵਿੱਚੋਂ ਤੁਸੀਂ ਅਹ, ਅੰਦਾਜ਼ਾ ਲਗਾ ਲਓ ਕਿ ਕੋਈ ਵੀਹ ਤੀਹ ਚਾਲੀ ਪਰਸੈਂਟ ਲੋਕਾਂ ਦੇ ਟੈਸਟ ਜਿਹੜੇ ਲੋਕੀ ਕਰ- ਅਹ, ਕਰਵਾਉਂਦੇ ਹੈਗੇ ਨੇ, ਜਿਹੜੇ ਕਿ ਬਿਲਕੁਲ ਹੀ ਫ੍ਰੀ ਹੁੰਦੇ ਨੇ। ਤੇ ਅਹ, ਮੇਰਾ ਖਿਆਲ ਆ ਅਸੀਂ ਗੁਰਦਾਸਪੁਰ ਦੇ ਵਿੱਚ ਵਧੀਆ ਸਾਡੇ ਆਮ ਆਦਮੀ ਕਲੀਨਿਕਾਂ ਦਾ ਜਿਹੜੀ ਸੁਵਿਧਾਵਾਂ ਉਹ ਅੱਛੀਆਂ ਚੱਲ ਰਹੀਆਂ ਨੇ, ਅੱਛਾ ਲੋਕਾਂ ਦਾ ਰਿਸਪੌਂਸ ਹੈਗਾ ਤੇ ਵਧੀਆ ਸਾਡੇ ਨਾਲ ਓਪੀਡੀ ਅੱਸੀ ਜਿਹੜੀ ਐਵਰੇਜ ਹੋਣੀ ਇੱਕ ਵਧੀਆ ਸੰਕੇਤ ਹੈ ਵੀ ਸਾਡੇ ਜਿਹੜੇ ਅਹ, ਆਮ ਆਦਮੀ ਕਲੀਨਿਕ ਵਧੀਆ ਕੰਮ ਕਰ ਰਹੇ ਨੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਧੰਨਵਾਦ। ਲੋਕਾਂ ਨੂੰ ਮੈਂ ਇਹੀ ਅਪੀਲ ਕਰ ਕਰਨਾ ਚਾਹਾਂਗਾ, ਆਮ ਆਦਮੀ ਕਲੀਨਿਕ ਇੱਕ ਸਰਕਾਰ ਵੱਲੋਂ ਬਹੁਤ ਹੀ ਵਧੀਆ ਸੁਵਿਧਾ ਜਿਹੜੀ ਇੱਕ ਆਮ ਜਨਤਾ ਨੂੰ ਦਿੱਤੀ ਗਈ ਹੈ, ਜਿੱਥੇ ਨਾ ਕੋਈ ਪਰਚੀ ਫੀਸ ਹੈ ਤੇ ਡਾਕਟਰ ਸਾਡੇ ਕੋਲੇ ਉੱਥੇ ਅਵੇਲੇਬਲ ਨੇ ਤੇ ਟੈਸਟ ਵੀ ਸਾਡੇ ਬਾਹਰ ਪ੍ਰਾਈਵੇਟ ਲੈਬ ਨਾਲ ਗਵਰਨਮੈਂਟ ਦਾ ਅੰਡਰ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਹੋਇਆ ਹੋਇਆ, ਉਹ ਬਿਲਕੁਲ ਫ੍ਰੀ ਜਿਹੜੇ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ। ਉਹ ਤੇ ਚਲੋ ਛਿਆਲੀ ਦੇ ਤੱਕ ਅਹ, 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 ਤਰ੍ਹਾਂ ਦੇ ਜਿਹੜੇ ਟੈਸਟ ਨੇ ਉਹ ਫ੍ਰੀ ਅਵੇਲੇਬਲ ਨੇ ਸਾਰੇ ਆਮ ਆਦਮੀ ਕਲੀਨਿਕ ਦੇ ਉੱਪਰ ਤੇ ਇੱਕ ਸੌ ਤਿੰਨ ਤਰ੍ਹਾਂ ਦੀਆਂ ਦਵਾਈਆਂ, ਜਿੱਦਾਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਬਿਲਕੁਲ ਹੀ ਫ੍ਰੀ ਮਿਲਦੀਆਂ ਨੇ। ਤੇ ਅਹ, ਜ- ਅਹ, ਅਸੀਂ ਤੇਈ ਤਰੀਕ ਤੋਂ ਅਸੀਂ ਜਿਹੜੀ ਐਂਟੀਨੇਟਲ ਚੈੱਕਅਪ ਲਈ ਵੀ ਆਮ ਆਦਮੀ ਕਲੀਨਿਕਾਂ ਤੇ ਸੁਵਿਧਾ ਉਪਲਬਧ ਕੀਤੀ ਹੈ, ਜਿਹਦੇ ਵਿੱਚ ਬਾਰਾਂ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਪ੍ਰੈਗਨੈਂਟ ਮਦਰਸ ਲਈ ਹੈਗੀਆਂ ਨੇ, ਉਹ ਅਸੀਂ ਹੋਰ ਵੀ ਐਡ ਕੀਤੀਆਂ ਨੇ ਉਹਦੇ ਵਿੱਚ।